ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਜੁੜੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤਾਂ ਦੋਸਤੋ, ਇਦਾਂ ਦੀਆਂ ਨਵੀਆਂ ਵੀਡੀਓ ਜਿਹੜੀਆਂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਅੱਜ ਦੋਸਤੋ ਜਿਹੜਾ ਐਨੀਮਲ ਆਪਾਂ ਤੁਹਾਨੂੰ ਦਿਖਾਉਣਾ, ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਮੱਝ ਦੇਖ ਰਹੇ ਹੋ ਦੋਸਤੋ, ਕਿੰਨਵਾਂ ਸੂਆ ਦੋਸਤੋ ਅੱਗੇ ਸੂਣ ਜਾ ਰਹੀ ਆ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਹੈ, ਵਿਜ਼ਿਟ ਕਰਨੀ ਹੈਗੀ ਦੋਸਤੋ, ਪਿੰਡ ਭੱਗੂਪੁਰ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਬਿਲਕੁਲ ਜਦੋਂ ਹਰੀਕੇ ਪੱਤਣ ਤੋਂ ਦੋਸਤੋ ਭਿੱਖੀਵਿੰਡ ਰੋਡ 'ਤੇ ਤੁਸੀਂ ਆਉਂਦੇ ਹੋ ਤਾਂ ਰਸਤੇ ਵਿੱਚ ਸੰਗਵਾਂ ਅੱਡੇ ਤੋਂ ਤਕਰੀਬਨ ਅੱਧੇ ਕਿਲੋਮੀਟਰ ਦੀ ਦੂਰੀ 'ਤੇ ਅਗਲੇ ਪਾਸੇ ਦੋਸਤੋ ਪਿੰਡ ਭੱਗੂਪੁਰ ਨੂੰ ਜਿਹੜਾ ਰਸਤਾ ਮੁੜਦਾ ਤੇ ਤੁਸੀਂ ਜਿਹੜੀ ਪਿੰਡ ਭੱਗੂਪੁਰ ਪਹੁੰਚ ਕਰ ਸਕਦੇ ਹੋ। ਗੱਲਬਾਤ ਜਿਹੜੀ ਹੈਗੀ ਆਪਾਂ ਦੋਸਤੋ ਭਾਜੀ ਹੁਣਾਂ ਨਾਲ ਕਰਾਂਗੇ, ਨਾਮ ਪੁੱਛ ਲੈਂਦੇ ਉਹਨਾਂ ਦਾ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਠੀਕ ਹੈ ਜੀ,
ਹਾਂਜੀ, ਸਾਡਾ ਨਾਮ ਸਰਦਾਰ ਜਗਤਾਰ ਸਿੰਘ, ਪਿੰਡ ਭੱਗੂਪੁਰ।
ਠੀਕ ਹੈ ਜੀ, ਆ ਠੀਕ ਹੈ। ਤੇ ਭਾਜੀ ਇਹ ਜਿਹੜੀ ਆਪਣੀ ਬਰੀਡ ਹੈ, ਆਪਣੀ ਘਰ ਦੇ ਆ ਜੀ ਪਸ਼ੂ?
ਹਾਂਜੀ, ਘਰ ਦੇ ਆ ਜੀ।
ਘਰ ਦੇ ਆ ਜੀ। ਤੇ ਇਹ ਸੂਆ ਅੱਗੇ ਭਾਜੀ ਦੱਸੀਏ ਆਪਣੇ ਭੈਣ ਭਰਾਵਾਂ ਨੂੰ ਕਿੰਨਵਾਂ ਅੱਗੇ ਸੂਆ ਸੂਣ ਜਾ ਰਹੀ ਹੈ?
ਦੂਜਾ ਸੂਆ।
ਦੂਜਾ ਸੂਆ। ਆ ਸੋ ਦੋਸਤੋ ਦੂਜੇ ਸੂਏ ਦੇ ਵਿੱਚ ਅੱਗੇ ਇਸ ਆ ਝੋਟੀ ਨੇ ਸੂਣਾ ਹੈਗਾ। ਤਕਰੀਬਨ ਜਿਹੜੀ ਅੱਡਰ ਦੀ ਕੁਆਲਿਟੀ ਮੈਂ ਤੁਹਾਨੂੰ ਉਹ ਬੜੀ ਤਸੱਲੀ ਨਾਲ ਦਿਖਾਊਂਗਾ, ਕਿਉਂਕਿ ਅੱਡਰ ਬਹੁਤ ਸੋਹਣਾ ਲੱਗਾ ਹੈਗਾ ਝੋਟੀ ਨੂੰ। ਤੇ ਜੇਕਰ ਆਪਾਂ ਪਹਿਲੇ ਸੂਏ ਦੀ ਭਾਜੀ ਗੱਲ ਕਰੀਏ ਤਾਂ ਕਿੰਨਾ ਕੁ ਦੁੱਧ ਇਸ ਨੇ ਚਵਾਇਆ ਜੀ?
ਬਾਰਾਂ ਲੀਟਰ ਦੁੱਧ ਹੋਇਆ ਜੀ।
ਬਾਰਾਂ ਕਿੱਲੋ।
ਹਾਂਜੀ, ਬਾਰਾਂ ਕਿਲੋ।
ਠੀਕ ਹੈ, ਆਪਣੇ ਘਰ ਦੀ ਬਰੀਡ ਹੀ ਹੈ ਨਾ ਜੀ?
ਹਾਂ, ਘਰ ਦੀ।
ਮਾਂ ਵੀ ਇਹਦੀ ਆਪਣੇ ਕੋਲ ਹੀ ਸੀ ਜੀ?
ਹਾਂ, ਮਾਂ ਵੀ ਕੋਲ।
ਤੇ ਮਾਂ ਦਾ ਜੇ ਮਿਲਕ ਦੀ ਗੱਲ ਕਰੀਏ ਕਿੰਨਾ ਕੁ ਚਵਾਉਂਦੀ ਰਹੀ ਆਪਣੇ ਕੋਲ ਨਾਰਮਲ ਜੀ?
ਬਸ ਉਹ ਵੀ ਤਕਰੀਬਨ ਇੰਨਾ ਕਿ ਬਾਰਾਂ ਤੇਰਾਂ ਲੀਟਰ ਦੁੱਧ।
ਬਾਰਾਂ ਤੇਰਾਂ ਲੀਟਰ। ਠੀਕ ਆ, ਨਾਰਮਲ ਸੇਵਾ ਤੇ ਆਪਾਂ ਕਹਿ ਲਈਏ।
ਹਾਂ, ਨਾਰਮਲ ਸੇਵਾ।
ਠੀਕ ਆ। ਸੋ ਦੋਸਤੋ ਚੰਗੀ ਝੋਟੀ ਹੈਗੀ ਆ, ਅੱਡਰ ਦੀ ਕੁਆਲਿਟੀ ਵੇਖੋਗੇ ਤੇ ਬਹੁਤ ਖੂਬਸੂਰਤ ਆ। ਤੇ ਭਾਜੀ ਦਿਨ ਕਿੰਨੇ ਦੱਸਿਆ ਸੀ ਅਜੇ ਲੈ ਕੇ ਜਾਊਗੀ? ਦਿਨ ਕਿੰਨੇ ਕੁ ਲੈ ਜਾਊਗੀ ਅਜੇ ਜੀ?
ਪੰਜ ਛੇ ਦਿਨ ਲੈ ਜੀ।
ਪੰਜ ਛੇ ਦਿਨ ਲੈ ਜਾਊਗੀ। ਤੇ ਵਿੱਥਾਂ ਵਿਰਲਾਂ ਜਿਹੜੀਆਂ ਦੋਸਤੋ ਬਹੁਤ ਖੂਬਸੂਰਤ ਨੇ, ਤੇ ਮੈਂ ਤੁਹਾਨੂੰ ਇੱਕ ਵਾਰੀ ਖੋਲ੍ਹ ਕੇ ਜ਼ਰੂਰ ਦਿਖਾਊਂਗਾ ਝੋਟੀ। ਤੇ ਆਪਾਂ ਵੀਰੇ ਇਹਨੂੰ ਖੋਲ੍ਹ ਕੇ ਮਾੜਾ ਜਿਹਾ ਬਾਹਰ ਦਿਖਾਈਏ। ਹਾਂਜੀ, ਸੋ ਚੰਗੀ ਝੋਟੀ ਆ ਦੋਸਤੋ, ਬਿਲਕੁਲ ਸਿੰਗਲ ਹੱਡੀ ਦੇ ਵਿੱਚ ਹੈਗੀ ਆ। ਤੇ ਨਿਸ਼ਾਨ ਆ ਜਿਹੜੇ ਆ ਦੋਸਤੋ, ਅਕਸਰ ਜਿਹੜਾ ਬਾਰਡਰ ਏਰੀਆ ਦੇ ਵਿੱਚ ਪਸ਼ੂ ਹੈਗਾ ਉਹ ਨੀਲੀਆਂ ਜਿਹੜੀਆਂ ਝੋਟੀਆਂ, ਨੀਲੀਆਂ ਮੱਝਾਂ ਜਿਹੜੀਆਂ ਦੋਸਤੋ ਨਾਰਮਲ ਪਾਈਆਂ ਜਾਂਦੀਆਂ ਨੇ। ਰਵਾ ਜਿਹੜਾ ਪਿਛੋਕੜ ਆ ਪਿੱਛੋਂ ਤੁਰਿਆ ਆਉਂਦਾ ਲਗਾਤਾਰ, ਤੇ ਕਿਉਂਕਿ ਘਰੇ ਜਿਹੜੇ ਪਸ਼ੂ ਰੱਖੇ।
ਡਰਦੀ ਹੈ ਨਾ ਤਾਂ ਮਗਰ ਬਚਾਇਆ ਨਾ ਕਰੋ, ਅਗਲਾ ਕੱਲ ਕੀ ਕਰਦਾ।
ਹਾਂ ਹਾਂ ਜੀ, ਆਹ ਲਾ ਦੋਸਤੋ, ਕੋਈ ਨਾ ਕੋਈ ਨਾ ਜੀ, ਖੜੀ ਰਹਿਣ ਦਿਓ ਜੀ। ਠੀਕ ਆ, ਠੀਕ ਆ। ਅਡਰ ਦੀ ਕੁਆਲਿਟੀ ਵੇਖੋ ਦੋਸਤੋ, ਬਹੁਤ ਜ਼ਿਆਦਾ ਖੂਬਸੂਰਤ ਹਵਾਨਾ ਹੈਗਾ ਤੇ ਥਣ ਵੀ ਬਿਲਕੁਲ ਨਿਖੜਵੇਂ ਹੈਗੇ ਆ। ਕੱਲਾ ਕੱਲਾ ਥਣ ਤੁਹਾਨੂੰ ਨਜ਼ਰ ਆਵੇਗਾ, ਮੁੱਠੀ ਵਾਲਾ ਥਣ ਆ ਤੇ ਚੰਗੀ ਮਿਲਕਿੰਗ ਹੈਗੀ ਹੈਗੀ ਆ ਦੋਸਤੋ। ਆਸ ਚੰਗੀ ਕੀਤੀ ਜਾਂਦੀ ਹੈ, ਤਕਰੀਬਨ ਬਾਰਾਂ ਪਲੱਸ ਚੱਲਣ ਦੀ ਉਮੀਦ ਹੈਗੀ ਆ ਇਸ ਝੋਟੀ ਦੀ। ਤੇ ਦੂਜੇ ਸੂਬੇ ਦੇ ਵਿੱਚ ਦੋਸਤੋ ਅੱਗੇ ਸੂਣ ਜਾ ਰਹੀ ਆ। ਬਹੁਤ ਖੂਬਸੂਰਤ ਅਡਰ ਲੱਗਾ ਹੈਗਾ। ਤੇ ਲੈ ਜਾਈਏ ਜੀ। ਠੀਕ ਆ। ਸੋ ਦੋਸਤੋ ਬਾਕੀ ਜਿਹੜੀ ਮੌਕੇ ਤੇ ਤੁਸੀਂ ਘਰੇ ਪਹੁੰਚ ਕੇ ਜਿਹੜੀ ਤਿੱਪ ਕੇ ਦੋਸਤੋ ਤਸੱਲੀ ਕਰ ਸਕਦੇ, ਚਾਰੇ ਥਾਣਾ ਦੀ ਤੁਹਾਨੂੰ ਸਾਫ਼ ਮਿਲਣੀ ਹੈ, ਝੋਟੀ ਸੀਲ ਸਲੱਗ ਪੂਰੀ ਆ। ਤੇ ਇੱਕ ਭਾਜੀ ਜਿਹੜੇ ਦੁੱਧ ਦੀ ਗੱਲ ਕਰੀਏ, ਆਪਣਾ ਦੁੱਧ ਝੋਟੀ ਵਧੀਆ ਚੰਗਾ ਲੰਮਾ ਟਾਈਮ ਚਵਾ ਦਿੰਦੀ ਹੈ ਜੀ?
ਹਾਂ, ਵਧੀਆ ਜੀ, ਬਿਲਕੁਲ ਵਧੀਆ।
ਠੀਕ ਆ। ਤੇ ਅੱਗੇ ਗੱਭਣ ਵੀ ਚੰਗੇ ਟੀਕੇ ਤੋਂ ਕਰਵਾਈ ਹੋਈ ਹੈ ਜੀ?
ਹਾਂ, ਚੰਗੇ ਟੀਕੇ ਦਾ।
ਠੀਕ ਆ। ਇਸ ਤੋਂ ਬਾਅਦ ਜੀ ਆਪਾਂ ਮੁੱਲ ਦੀ ਗੱਲ ਕਰੀਏ, ਕੀ ਡਿਮਾਂਡ ਕੀ ਕਰਦੇ ਆ ਜੀ?
ਬਹੱਤਰ ਹਜ਼ਾਰ।
ਬਹੱਤਰ ਹਜ਼ਾਰ। ਬਹੱਤਰ ਹਜ਼ਾਰ ਦੇ ਵਿੱਚੋਂ ਭਾਜੀ ਮਾਨਤਾਨ ਕਰੋਗੇ ਘਰੇ ਆ ਜਾਂਦਾ ਜੀ?
ਹਾਂ, ਕਰ ਲਾਂਗੇ।
ਹਾਂ। ਸੋ ਦੋਸਤੋ ਬਹੱਤਰ ਹਜ਼ਾਰ ਰੁਪਈਆ ਜਿਹੜਾ ਇਸ ਝੋਟੀ ਦਾ ਭਾਜੀ ਹੁਣਾਂ ਨੇ ਜਿਹੜਾ ਮੁੱਲ ਕੀਤਾ ਹੈਗਾ ਬਹੱਤਰ ਹਜ਼ਾਰ ਰੁਪਈਆ। ਬਹੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਤੁਹਾਡਾ ਘਰ ਪਹੁੰਚਣ ਦਾ ਜ਼ਰੂਰ ਕੀਤਾ ਜਾਵੇਗਾ। ਤੇ ਅਡਰ ਦੀ ਕੁਆਲਿਟੀ ਇੱਕ ਵਾਰੀ ਮੈਂ ਫੇਰ ਵਿਖਾ ਦੇਣਾ ਦੋਸਤੋ। ਤਕਰੀਬਨ ਪੰਜ ਛੇ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ, ਤੇ ਮੌਕੇ ਤੇ ਘਰ ਪਹੁੰਚ ਕੇ ਜਿਹੜਾ ਦੋਸਤੋ ਤੁਸੀਂ ਵਧੇਰੇ ਨਰਕ ਪਰਖ ਜਿਹੜੀ ਆ ਆਪਣੀ ਜ਼ਰੂਰ ਕਰ ਸਕਦੇ ਹੋ। ਸੰਪਰਕ ਨੰਬਰ ਜਿਹੜੇ ਦੋਸਤੋ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦੇਣਾ, ਸੰਪਰਕ ਨੰਬਰ ਕੀ ਹਨ।
ਦੇ ਸੰਪਰਕ ਨੰਬਰ।
ਹਾਂਜੀ ਬੋਲਿਓ ਜੀ।
ਉਣਾਨਵੇਂ ਅਠਾਹਠ ਸਤਾਈ
ਹਾਂਜੀ,
ਅਠਾਨਵੇਂ ਛਪੰਜਾ।
ਅਠਾਨਵੇਂ ਛਪੰਜਾ।
ਉਣਾਨਵੇਂ ਅਠਾਹਠ ਸਤਾਈ ਅਠਾਨਵੇਂ ਛਪੰਜਾ।
ਠੀਕ ਆ। ਸੋ ਦੋਸਤੋ ਇਹ ਨੰਬਰ ਜਿਹੜੇ ਆ ਮੈਂ ਸਕਰੀਨ ਦੇ ਉੱਪਰ ਜਿਹੜੇ ਚੱਲਦੇ ਕਰ ਦਿੰਦੇ ਆ ਲਗਾਤਾਰ, ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਵਧੇਰੇ ਗੱਲਬਾਤ ਕਰ ਸਕਦੇ ਹੋ ਝੋਟੀ ਖਰੀਦਣ ਦੇ ਲਈ। ਮੌਕੇ 'ਤੇ ਤੁਸੀਂ ਘਰ ਜਿਹੜੀ ਵਿਜ਼ਿਟ ਕਰਕੇ ਸੰਤੁਸ਼ਟੀ ਆਪਦੀ ਸੈਟੀਸਫੈਕਸ਼ਨ ਹੈਗੀ ਦੋਸਤੋ, ਤੁਸੀਂ ਘਰੇ ਵਿਜ਼ਿਟ ਕਰਕੇ ਜ਼ਰੂਰ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।